ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ, ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਅੱਜ ਕਲਾਮ ਦੀ ਇੱਕ ਆਇਤ ਆ, ਅਸੀਂ ਉਹਦਾ ਜ਼ਿਕਰ ਕਰਨਾ ਥੋੜਾ ਜਿਹਾ, ਜ਼ਿਆਦਾ ਨਹੀਂ, ਥੋੜਾ ਜਿਹਾ ਜ਼ਿਕਰ ਕਰਨਾ ਹੈ ਉਹਦਾ। ਖੁਦਾ ਕਲਾਮ ਖੁਦਾ ਕਲਾਮ 'ਚ ਲਿਖਿਆ ਆ, ਜਿਹੜਾ ਖੁਦਾ ਆਪਣਾ ਕਲਾਮ ਘੱਲਦਾ ਆ ਤੇ ਲੋਕਾਂ ਨੂੰ ਚੰਗਿਆਂ ਕਰਦਾ, ਤਬਾਹੀ ਤੋਂ ਬਚਾਉਂਦਾ ਆ। ਹਾਲੇਲੂਇਆ। ਕਲਾਮ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਭਾਵੇਂ ਸਾਨੂੰ ਗਾਉਂ ਵਾਕ ਕਰਨਾ, ਜੋ ਮਰਜ਼ੀ ਕਰਨਾ ਜੇ, ਜੇ ਕਲਾਮ ਸਾਡੇ ਅੰਦਰ ਨਹੀਂ ਆ ਤਾਂ ਕੁਝ ਵੀ ਨਹੀਂ ਆ। ਕਹਾਉਤਾਂ ਤੇਰਾਂ ਬਾਬ ਤੇਰਾਂ ਚ ਲਿਖਿਆ ਆ, ਕਹਿੰਦਾ ਜਿਹੜਾ ਬਚਨ ਨੂੰ ਤੁੱਛ ਜਾਣਦਾ ਹੈ ਉਹ ਆਪਣਾ ਨਾਸ਼ ਕਰਦਾ ਹੈ, ਪਰ ਜਿਹੜਾ ਹੁਕਮਾਂ ਦਾ ਭੈ ਮੰਨਦਾ ਹੈ ਉਹਨੂੰ ਚੰਗਾ ਫਲ ਮਿਲਦਾ ਹੈ। ਹਾਲੇਲੂਇਆ, ਹਾਲੇਲੂਇਆ। ਲਿਖਿਆ ਕਲਾਮ ਚ, ਜਿਹੜਾ ਬਚਨ ਜਿਹੜਾ ਵਚਨ ਨੂੰ ਤੁੱਛ ਜਾਣਦਾ ਆ ਉਹ ਆਪਣਾ ਨਾਸ਼ ਕਰ ਲੈਂਦਾ ਹੈ। ਜਿਹੜਾ ਖੁਦਾ ਦਾ ਕਲਾਮ ਨਹੀਂ ਮੰਨਦਾ, ਜਿਹੜਾ ਖੁਦਾ ਦਾ ਕਲਾਮ ਨੂੰ ਨਹੀਂ ਜਾਣਦਾ, ਖੁਦਾ ਦਾ ਕਲਾਮ ਨਹੀਂ ਮੰਨਦਾ, ਭਾਵੇਂ ਉਹ ਵਚਨ ਕਰੇ, ਭਾਵੇਂ ਉਹ ਗੀਤ ਭਜਨ ਵਧੀਆ ਵਧੀਆ ਗੀਤ ਭਜਨ ਬੋਲ ਲੇ, ਭਾਵੇਂ ਲੰਬੀਆਂ ਲੰਬੀਆਂ ਪ੍ਰਾਰਥਨਾਵਾਂ ਕਰ ਲੇ ਤੇ ਬੜੀਆਂ ਗੱਲਾਂ ਕਰੇ, ਬੜੀਆਂ ਗੱਲਾਂ ਕਰੇ, ਤੇ ਜੇ ਕਲਾਮ ਨਹੀਂ ਜਾਣਦਾ, ਕਲਾਮ ਨੂੰ ਨਹੀਂ ਮੰਨਦਾ, ਕਲਾਮ ਨੂੰ ਤੁੱਛ ਜਾਣਦਾ ਕਲਾਮ ਨੂੰ, ਫਿਰ ਬੰਦਾ ਉਹ ਆਪਣਾ ਨਾਸ਼ ਖੁਦ ਕਰਦਾ ਹੈ, ਉਹ ਆਪਣਾ ਨਾਸ਼। ਇਹ ਕਿਸੇ ਸ਼ੈਤਾਨ ਵੱਲੋਂ ਨਹੀਂ ਹੁੰਦਾ, ਕਿਸੇ ਸ਼ੈਤਾਨ ਵੱਲੋਂ ਨਹੀਂ ਆ, ਕੋਈ ਸ਼ੈਤਾਨ ਵੱਲੋਂ ਗੱਲ ਨਹੀਂ ਆ। ਜੇ ਅਸੀਂ ਕਲਾਮ ਨੂੰ ਨਹੀਂ ਮੰਨਦੇ, ਕਲਾਮ ਨੂੰ ਨਹੀਂ ਜਾਣਦੇ, ਕਲਾਮ ਉੱਤੇ ਨਹੀਂ ਚੱਲਦੇ, ਕਲਾਮ ਨੂੰ ਤੁੱਛ ਜਾਣਦੇ ਆ, ਫਿਰ ਸਾਡਾ ਨਾਸ਼ ਅਸੀਂ ਆਪਣਾ ਆਪ ਹੀ ਨਾਸ਼ ਕਰ ਲੈਂਦੇ ਆ। ਹਾਲੇਲੂਇਆ। ਕਿਉਂਕਿ ਖੁਦਾ ਦੇ ਕਲਾਮ ਲਿਖਿਆ, ਪ੍ਰਭੂ ਯੀਸ਼ੂ ਨੇ ਆਖਿਆ, ਕਹਿੰਦਾ ਮੈਂ ਤੁਹਾਨੂੰ ਦੋਸ਼ੀ ਨਹੀਂ ਠਹਿਰਾਉਂਦਾ। ਨਵੇਂ ਨੇਮ 'ਚ ਲਿਖਿਆ, ਖੁਦਾ ਦਾ ਕਲਾਮ ਦੱਸਦਾ, ਪ੍ਰਭੂ ਯੀਸ਼ੂ ਆਖਦਾ ਕਿ ਮੈਂ ਤੁਹਾਨੂੰ ਦੋਸ਼ੀ ਨਹੀਂ ਠਹਿਰਾਉਂਦਾ, ਪਰ ਇੱਕ ਆ ਜਿਹੜਾ ਤੁਹਾਨੂੰ ਦੋਸ਼ੀ ਠਹਿਰਾਵੇਗਾ, ਉਹ ਖੁਦਾ ਦਾ ਉਹ ਕਲਾਮ ਆ। ਇਹ ਖੁਦਾ ਦਾ ਕਲਾਮ ਜਿਹੜਾ ਸਾਨੂੰ ਦੋਸ਼ੀ ਠਹਿਰਾਵੇਗਾ। ਜੇ ਅਸੀਂ ਖੁਦਾ ਦੇ ਕਲਾਮ ਨੂੰ ਨਹੀਂ ਮੰਨਦੇ ਤੇ ਅਸੀਂ ਦੋਸ਼ੀ ਠਹਿਰਦੇ ਹਾਂ। ਕਹਿੰਦਾ ਜਿਹੜਾ ਖੁ- ਖੁਦਾ ਦੇ ਹੁਕਮਾਂ ਨੂੰ ਮੰਨਦਾ ਆ, ਜਿਹੜਾ ਖੁਦਾ ਦੇ ਹੁਕਮਾਂ ਦਾ ਭੈ ਡਰ ਮੰਨਦਾ, ਖੁਦਾ ਦੇ ਹੁਕਮਾਂ ਦਾ ਡਰ ਰੱਖਦਾ ਆ, ਉਹ ਚੰਗਾ ਫਲ ਖਾਵੇਗਾ। ਜਿਹੜਾ ਜੰਗਲ ਸ਼ੇਰ ਦਾ ਬੱਚਾ ਭੁੱਖਾ ਰਹੇਗਾ, ਲੇਕਿਨ ਮੇਰੇ ਤਾਲਿਬ ਨੂੰ, ਮੇਰੇ ਡਰ ਰੱਖਣ ਵਾਲੇ ਨੂੰ ਕਦੇ ਵੀ ਚੰਗੀ ਵਸਤੂ ਥੋੜ ਨਹੀਂ ਹੋਵੇਗੀ। ਉਹਨਾਂ ਨੂੰ ਥੋੜ ਨਹੀਂ ਹੁੰਦੀ ਜਿਹੜੇ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਦੇ ਨੇ, ਜਿਹੜੇ ਖੁਦਾ ਦੇ ਹੁਕਮਾਂ ਤੇ ਚੱਲਦੇ ਨੇ। ਜਿਹੜੇ ਖੁਦਾ ਦੇ ਹੁਕਮਾਂ ਤੇ ਨਹੀਂ ਚੱਲਦੇ, ਖੁਦਾ ਦੇ ਕਲਾਮ ਨੂੰ ਤੁੱਛ ਜਾਣਦੇ ਨੇ, ਉਹਨਾਂ ਲਈ ਅੱਜ ਵੀ ਘਟੀ ਆ ਤੇ ਕੱਲ ਵੀ ਘਟੀ ਰਹਿਣੀ ਆ। ਹਾਲੇਲੂਇਆ, ਹਾਲੇਲੂਇਆ। ਵਚਨ ਅਸੀਂ ਪੜ੍ਹਿਆ, ਜਿੰਨੀਆਂ ਜਿੰਨੀਆਂ ਨੇ ਖੁਦਾ ਦੇ ਕਲਾਮ ਨੂੰ ਮੰਨਿਆ, ਜਿਨ੍ਹਾਂ ਜਿਨ੍ਹਾਂ ਕਲਾਮ ਦੇ ਕਲਾਮ ਦੀ ਇੱਜ਼ਤ ਕੀਤੀ ਆ, ਖੁਦਾ ਦੇ ਕਲਾਮ ਨੂੰ ਮੰਨਿਆ ਆ, ਉਹਨਾਂ ਨੇ ਬਰਕਤ ਪਾਈ ਆ। ਹਾਲੇਲੂਇਆ।
ਸ਼ਾਉਲ ਰਾਜਾ ਸੀ, ਇਸਰਾਇਲ ਦਾ ਪਹਿਲਾ ਰਾਜਾ ਸ਼ਾਉਲ ਰਾਜਾ ਸੀ। ਉਹਨੂੰ ਖੁਦਾ ਨੇ ਸੈਮੂਅਲ ਨਾਲ ਆਖਿਆ, ਕਹਿੰਦਾ ਤੂੰ ਖੁਦਾ ਦੇ ਹੁਕਮਾਂ ਨੂੰ ਰੱਦ ਕੀਤਾ ਆ, ਖੁਦਾ ਦੇ ਵਚਨ ਨੂੰ ਰੱਦ ਕੀਤਾ ਆ, ਤੇ ਖੁਦਾ ਨੇ ਤੈਨੂੰ ਇਸਰਾਇਲ ਦੀ ਰਾਜ ਗੱਦੀ ਤੋਂ ਰੱਦ ਕਰਤਾ ਹੈ, ਲਾਹ ਦਿੱਤਾ ਆ, ਤੇ ਤੇਰਾ ਰਾਜ ਲੈ ਕੇ ਤੇਰੇ ਗਵਾਂਢੀ ਨੂੰ ਦੇ ਦਿੱਤਾ ਆ। ਕਿਉਂ ਦੇ ਦਿੱਤਾ? ਕਿਉਂਕਿ ਤੂੰ ਖੁਦਾ ਦੇ ਹੁਕਮਾਂ ਦੀ, ਖੁਦਾ ਦੇ ਵਚਨ ਦੀ ਪਾਲਣਾ ਨਹੀਂ ਕੀਤੀ, ਖੁਦਾ ਖੁਦਾ ਦੇ ਹੁਕਮ ਤੋੜੇ ਨੇ, ਖੁਦਾ ਦਾ ਵਚਨ ਨੂੰ ਤੁੱਛ ਜਾਣਿਆ ਆ। ਇਸ ਲਈ ਖੁਦਾ ਨੇ ਵੀ ਤੈਨੂੰ ਰਾਜਗੱਦੀ ਤੋਂ ਲਾਹ ਦਿੱਤਾ ਆ। ਰਾਜ ਗੱਦੀ ਤੇ ਖੁਦਾ ਨੇ ਉਦੋਂ ਬਿਠਾਉਣਾ ਆ ਸਾਨੂੰ ਜਦੋਂ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਜਦੋਂ ਖੁਦਾ ਦੇ ਹੁਕਮਾਂ ਤੇ ਚੱਲਾਂਗੇ। ਦਾਊਦ ਖੁਦਾ ਦੇ ਹੁਕਮ ਮੰਨਣ ਵਾਲਾ ਬੰਦਾ ਸੀ। ਹਾਲੇਲੂਇਆ। ਦਾਊਦ ਦੇ ਕਲਾਮ ਜੋ ਨੇ ਕਈ ਇੱਕ ਜਗ੍ਹਾ ਤੇ ਲਿਖਿਆ ਕਿ ਦਾਊਦ ਆਖਦਾ ਹੈ ਖੁਦਾ ਨੂੰ, ਖੁਦਾ ਤੂੰ ਮੇਰਾ ਬਲ ਤੇ ਮੇਰੀ ਢਾਲ ਆ, ਖੁਦਾ ਤੂੰ ਮੇਰੇ ਲੁਕਣੇ ਦੀ ਜਗ੍ਹਾ ਆ। ਹਾਲੇਲੂਇਆ, ਹਾਲੇਲੂਇਆ। ਜੇ ਖੁਦਾ ਦੇ ਹੁਕਮਾਂ ਤੇ ਚੱਲਾਂਗੇ, ਖੁਦਾ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਤੇ ਖੁਦਾ ਸਾਨੂੰ ਇੱਜ਼ਤ ਬਖਸ਼ੇਗਾ। ਸਾਡੀ ਖੁਦਾ ਸਾਡੀ ਉਮਰ ਉਮਰਾਂ ਦੀ ਵੀ ਲੰਬਾਈ ਨੂੰ ਵਧਾਵੇਗਾ, ਖੁਦਾ ਸਾਨੂੰ ਆਨੰਦ ਵੀ ਦੇਵੇਗਾ, ਖੁਦਾ ਸਾਨੂੰ ਸ਼ਾਂਤੀ ਵੀ ਦੇਵੇਗਾ। ਘਰਾਂ ਵਿੱਚ ਲੜਾਈਆਂ ਝਗੜੇ ਤਾਂ ਆ, ਖੁਦਾ ਅਸੀਂ ਖੁਦਾ ਦੇ ਹੁਕਮਾਂ ਤੇ ਨਹੀਂ ਚੱਲਦੇ, ਅਸੀਂ ਖੁਦਾ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਦੇ। ਸਭ ਕੁਝ ਠੀਕ ਹੈ, ਸਭ ਕੁਝ ਵਧੀਆ ਲੱਗਦਾ, ਲੰਗਰ ਵੀ ਵਧੀਆ ਲੱਗਦੇ ਆ, ਚਰਚ ਜਾਣਾ ਵੀ ਵਧੀਆ ਲੱਗਦਾ ਆ, ਐਤਵਾਰ ਤਿਆਰ ਹੋ ਕੇ ਚਰਚ ਜਾਣਾ ਵੀ ਬੜਾ ਵਧੀਆ ਲੱਗਦਾ ਆ, ਸਵੇਰੇ ਤੜਕੇ ਉੱਠ ਕੇ ਚਰਚ ਜਾਣਾ ਵੀ ਬੜਾ ਵਧੀਆ ਲੱਗਦਾ ਆ। ਬੜਾ ਵਧੀਆ ਲੱਗਦਾ ਜਦੋਂ ਅਸੀਂ ਲ- ਭਜਨ ਬੋਲਦੇ ਹਾਂ, ਬੜਾ ਵਧੀਆ ਲੱਗਦਾ ਜਦੋਂ ਅਸੀਂ ਦੁਆਵਾਂ ਕਰਦੇ, ਲੰਬੀਆਂ ਲੰਬੀਆਂ ਦੁਆਵਾਂ ਕਰਦੇ ਹਾਂ, ਬੜਾ ਵਧੀਆ ਲੱਗਦਾ ਆ। ਪਰ ਇਹਦੇ ਨਾਲ ਕੁਝ ਵੀ ਹਾਸਲ ਨਹੀਂ ਹੁੰਦਾ ਬੰਦੇ ਨੂੰ। ਜੇ ਅਸੀਂ ਕਲਾਮ ਕਲਾਮ ਦੇ ਵਿੱਚ ਨਹੀਂ ਚੱਲ ਰਹੇ, ਕਲਾਮ ਦੇ ਹੁਕਮਾਂ ਨੂੰ ਨਹੀਂ ਮੰਨ ਰਹੇ, ਕਲਾਮ ਨੂੰ ਨਹੀਂ ਮੰਨ ਰਹੇ, ਕਲਾਮ ਨੂੰ ਇੱਜ਼ਤ ਨਹੀਂ ਦੇ ਰਹੇ, ਕਲਾਮ ਨੂੰ ਅਸੀਂ ਪਹਿਲ ਨਹੀਂ ਦੇ ਰਹੇ, ਫਿਰ ਕੁਝ ਵੀ ਨਹੀਂ ਹੈ। Hallelujah, hallelujah. ਇੱਕ ਜਗ੍ਹਾ ਤੇ ਕਲਾਮ 'ਚ ਲਿਖਿਆ ਆ, ਰਾਜੇ ਦੀ ਕਿਤਾਬ 'ਚ ਲਿਖਿਆ, ਏਲੀਆ ਜਦੋਂ ਵਿਧਵਾ ਕੋਲ ਗਿਆ ਸਾਰਫਤ 'ਚ, ਖੁਦਾ ਨੇ ਕਿਹਾ ਜਾ, ਚਲਾ ਜਾ, ਵਿਧਵਾ ਤੇਰੀ ਪ੍ਰਤਿਪਾਲ ਕਰੇਗੀ। ਹਾਲੇਲੂਇਆ। ਏਲੀਆ ਜਾਂਦਾ ਹੀ ਕਹਿੰਦਾ ਹੈ, ਕਹਿੰਦਾ ਕਹਿੰਦਾ ਏਲੀਆ ਜਾ ਕੇ ਕਹਿੰਦਾ ਆ, ਕਹਿੰਦਾ ਜਾ ਮੇਰੇ ਲਈ ਜਾ ਕੇ ਪਾਣੀ ਲੈ ਕੇ ਆ। ਉਹ ਪਾਣੀ ਲੈਣ ਜਾਂਦੀ ਹੈ, ਕਹਿੰਦਾ ਜਾ ਜਾ ਕੇ ਪਹਿਲਾਂ ਮੇਰੇ ਲਈ ਰੋਟੀ ਵੀ ਲੈ ਕੇ ਆਈ। ਕਹਿੰਦੀ ਮੇਰੇ ਕੋਲ ਕੁਝ ਵੀ ਰਿੱਧਾ ਪੱਕਾ ਨਹੀਂ ਆ। ਕਹਿੰਦਾ ਜਾ ਪਹਿਲਾਂ ਉਹ ਉਹ ਵਚਨ ਦੁਆਰਾ ਕਰ ਜੋ ਖੁਦਾ ਨੇ ਕਹੇ ਨੇ, ਉਹ ਵਚਨ ਦੁਆਰਾ ਕੰਮ ਕਰ, ਜਾ ਪਹਿਲਾਂ ਮੇਰੇ ਲਈ ਲੈ ਕੇ ਆ। ਤੇ ਲਿਖਿਆ ਕਲਾਮ ਚ ਲੈ ਕੇ ਆਈ, ਉਹ ਰੋਟੀ ਲੈ ਕੇ ਪਾਣੀ, ਉਸ ਉਹ ਉਹ ਹੀ ਕੁਛ ਸੀ ਉਹਦੇ ਕੋਲ, ਉਹ ਰੋਟੀ ਲੈ ਕੇ ਪਾਣੀ ਲੈ ਕੇ ਉਹਨੂੰ ਖਵਾਈ, ਉਹਨੂੰ ਪਾਣੀ ਪਿਆਇਆ। ਤੇ ਖੁਦਾ ਦੇ ਕਲਾਮ ਲਿਖਿਆ ਉਸ ਜਗ੍ਹਾ ਤੇ, ਕਹਿੰਦਾ ਖੁਦਾ ਨੇ ਵੀ ਫਿਰ ਏਲੀਆ ਰਾਹੀਂ ਜਿਹੜਾ ਵਚਨ ਆਖਿਆ ਸੀ ਖੁਦਾ ਨੇ, ਉਹ ਵਚਨ ਦੇ ਨਾਲ ਐਸਾ ਕੰਮ ਕੀਤਾ ਖੁਦਾ ਨੇ ਕਿ ਨਾ ਉਹਦਾ ਤੇਲ ਘਟਿਆ ਤੇ ਨਾ ਡਰਮੀ ਚੋਂ ਆਟਾ ਮੁੱਕਿਆ, ਜਿਹਨੇ ਕਿ ਦੁਬਾਰਾ ਮੀਂਹ ਨਹੀਂ ਪਿਆ। ਹਾਲੇਲੂਇਆ, ਹਾਲੇਲੂਇਆ। ਜੇ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਖੁਦਾ ਦੇ ਕਲਾਮ ਦੀ ਪਾਲਣਾ ਕਰਾਂਗੇ, ਤੇ ਖੁਦਾ ਸਾਡੀਆਂ ਡਰਮੀਆਂ ਨੂੰ ਭਰ ਕੇ ਰੱਖੇਗਾ, ਸਾਡੇ ਘਰਾਂ 'ਚ ਖੁਦਾ ਬਰਕਤ ਦੇਵੇਗਾ।
ਵਿਵਸਥਾ ਅਠਾਈ ਬਾਬ ਚ ਲਿਖਿਆ ਆ, ਲਿਖਿਆ, ਜੇ ਤੁਸੀਂ ਆਪਣੇ ਪਰਮੇਸ਼ਵਰ ਨੂੰ ਦੀ ਆਵਾਜ਼ ਮਨ ਲਾ ਕੇ ਸੁਣੋ ਤੇ ਹੁਕਮਾਂ ਦੀ ਪਾਲਣਾ ਕਰੋ, ਤੇ ਖੁਦਾ ਆਖਦਾ, ਮੈਂ ਤੁਹਾਨੂੰ ਸਾਰੇ ਉੱਚਾ ਕਰਾਂਗਾ। ਇਹਦਾ ਸਾਰੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਤੁਸੀਂ ਸਿਰ ਠਹਿਰੋਗੇ, ਪੂਛ ਨਹੀਂ ਠਹਿਰੋਗੇ। ਤੁਸੀਂ ਮੁਬਾਰਕ ਹੋਵੋਗੇ, ਤੁਸੀਂ ਘਰ ਦੇ ਵਿੱਚ ਮੁਬਾਰਕ, ਤੁਸੀਂ ਘਰ ਤੋਂ ਬਾਹਰ ਮੁਬਾਰਕ ਹੋਵੋਗੇ। ਤੁਹਾਡੇ ਬੱਚੇ ਮੁਬਾਰਕ ਹੋਣਗੇ, ਤੁਹਾਡਾ ਪਰਾਤੜਾ ਮੁਬਾਰਕ, ਤੁਹਾਡੀ ਖਾਰੀ ਮੁਬਾਰਕ ਹੋਵੇਗੀ। ਤੁਹਾਡੇ ਵੈਰੀ ਜਿਹੜੇ ਤੁਹਾਨੂੰ ਮਾਰਨ ਆਉਂਦੇ ਨੇ, ਉਹ ਇੱਕ ਰਾਈ ਥਾਣੀ ਹੋਣਗੇ, ਸੱਤਰ ਰਾਈ ਹੋ ਕੇ ਭੱਜਣਗੇ ਉਹ। ਹਾਲੇਲੂਇਆ। ਖੁਦਾ ਤੁਹਾਨੂੰ ਕਦੇ ਵੀ ਸ਼ਰਮਿੰਦਾ ਨਹੀਂ ਹੋਣ ਦੇਵੇਗਾ। ਹਾਲੇਲੂਇਆ। ਜੇ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਖੁਦਾ ਦੇ ਹੁਕਮਾਂ ਨੂੰ ਮੰਨਾਂਗੇ, ਤੇ ਖੁਦਾ ਸਾਨੂੰ ਚੰਗਾ ਫਲ ਦੇਵੇਗਾ। ਹਾਲੇਲੂਇਆ। ਜੇ ਖੁਦਾ ਦੇ ਹੁਕਮਾਂ ਤੇ ਚੱਲਾਂਗੇ, ਖੁਦਾ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਤੇ ਖੁਦਾ ਸਾਡੇ ਘਰਾਂ ਨੂੰ ਆਨੰਦ ਦੇਵੇਗਾ, ਸਾਡੇ ਘਰਾਂ ਨੂੰ ਸ਼ਾਂਤੀ ਦੇਵੇਗਾ ਖੁਦਾ। ਹਾਲੇਲੂਇਆ। ਜੇ ਅਸੀਂ ਵਚਨ ਨੂੰ ਤੁੱਛ ਜਾਣਦੇ ਪਏ ਹਾਂ, ਖੁਦਾ ਦੇ ਕਲਾਮ ਨੂੰ ਤੁੱਛ ਜਾਣਦੇ ਪਏ ਹਾਂ, ਤਾਂ ਅਸੀਂ ਆਪਣਾ ਆਪ ਨੁਕਸਾਨ ਕਰ ਰਹੇ ਹਾਂ। ਕਿਸੇ ਦਾ ਕੁਛ ਨਹੀਂ ਜਾ ਰਿਹਾ, ਅਸੀਂ ਆਪਣਾ ਨੁਕਸਾਨ ਖੁਦ ਕਰ ਰਹੇ ਹਾਂ। ਜੇ ਖੁਦਾ ਦੇ ਹੁਕਮਾਂ ਤੇ ਚੱਲਾਂਗੇ ਤੇ ਖੁਦਾ ਬਰਕਤ ਦੇਵੇਗਾ। ਖੁਦਾ ਦੇ ਕਲਾਮ ਚ ਕਦੇ ਲਿਖਿਆ ਆ, ਲਿਖਿਆ, ਜਦ ਤੂੰ ਭਵਨ ਦੇ ਖੁਦਾ ਦੇ ਘਰ ਵਿੱਚ ਜਾਵੇਂ, ਹਾਲੇਲੂਇਆ, ਜਦੋਂ ਖੁਦਾ ਦੇ ਘਰ ਵਿੱਚ ਜਾਵੇਂ ਤੇ ਪੈਰ ਚੌਕਸੀ ਨਾਲ ਧਰ, ਪੈਰ ਚੌਕਸੀ ਨਾਲ ਧਰ। ਕਹਿੰਦਾ, ਵੇਖ, ਤੇਰੀਆਂ ਗੱਲਾਂ ਘੱਟ ਹੋਣ ਤੇ ਕੰਮ ਵਧੀਕ ਹੋਣ। ਹਰ ਕੰਮ ਜਿਹੜਾ ਚੌਕਸੀ ਨਾਲ ਕਰਨਾ, ਹਰ ਕੰਮ ਭਵਨ ਚ ਵੀ ਜਾਓ ਬੜੀ ਚੌਕਸੀ ਦੇ ਨਾਲ, ਬੜੀ ਚੌਕਸੀ ਨਾਲ ਚੱਲੋ, ਪਰ ਹੁਕਮਾਂ ਦੀ ਪਾਲਣਾ ਕਰੋ। ਖੁਦਾ ਕਹਿੰਦਾ, ਬੋਲਣਾ ਘੱਟ ਹੋਵੇ ਤੇਰਾ ਤੇ ਕੰਮ ਵਧੀਕ ਹੋਣ। ਅੱਜ ਲੋਕ ਗੱਲਾਂ ਗੱਲਾਂ ਕਰ ਕਰਕੇ ਖੁਦਾ ਨੂੰ ਖੁਸ਼ ਕਰਨਾ ਚਾਹੁੰਦੇ ਆ ਵੀ ਗੱਲਾਂ ਬਹੁਤੀਆਂ ਗੱਲਾਂ ਕਰਾਂਗੇ ਤੇ ਖੁਦਾ ਖੁਸ਼ ਹੋ ਜਾਏਗਾ। ਖੁਦਾ ਬਹੁਤੀਆਂ ਗੱਲਾਂ ਨਾਲ ਖੁਦਾ ਨੇ ਖੁਸ਼ ਨਹੀਂ ਹੋਣਾ। ਖੁਦਾ ਨੇ ਆਪਣੀ ਜਿਹੜਾ ਉਹਦੀ ਖੁਦਾ ਦੀ ਵਚਨ ਦੀ ਪਾਲਣਾ ਕਰੇਗਾ, ਖੁਦਾ ਦੇ ਵਚਨ ਇੱਜ਼ਤ ਕਰੇਗਾ, ਖੁਦਾ ਉਹ ਤੋਂ ਖੁਸ਼ ਹੁੰਦਾ ਆ। ਜਿਹੜਾ ਖੁਦਾ ਡਰ ਵਿੱਚ ਰਹਿੰਦਾ ਆ, ਖੁਦਾ ਉਹ ਤੋਂ ਖੁਸ਼ ਹੁੰਦਾ ਆ। Hallelujah, hallelujah. ਇਸ ਚੀਜ਼ੋ ਖੁਦਾ ਤੁਹਾਨੂੰ ਬਰਕਤ ਦੇਵੇਗਾ, ਖੁਦਾ ਚੰਗਾ ਫਲ ਦੇਵੇਗਾ ਖੁਦਾ ਤੁਹਾਨੂੰ, ਜੇ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਾਂਗੇ। ਦਾਊਦ ਨੇ ਖੁਦਾ ਕੋਲੋਂ ਬਰਕਤ ਲਈ, ਹੁਕਮਾਂ ਤੇ ਚੱਲਿਆ, ਖੁਦਾ ਦੇ ਹੁਕਮਾਂ ਤੇ ਚੱਲਿਆ। ਯੂਸਫ ਨੂੰ ਉੱਚਾ ਤਖਤ ਮਿਲਿਆ ਜਦੋਂ ਖੁਦਾ ਦੇ ਹੁਕਮਾਂ ਚੱਲਿਆ ਉਹ। ਉਹਨੇ ਪਾਪ ਨੂੰ ਪਿੱਛੇ ਛੱਡਤਾ। ਉਹਨੇ ਕੰਨੀਆਂ ਕਿੰਨੀਆਂ ਗੱਲਾਂ 'ਚ ਉਹਨੇ ਖੁਦਾ ਨੂੰ ਖੁਸ਼ ਕੀਤਾ ਉਹਨੇ। ਯੂਸਫ ਨੂੰ ਖੁਦਾ ਨੇ ਕੱਖਾਂ ਤੋਂ ਚੁੱਕ ਕੇ ਖੁਦਾ ਨੇ ਉਹਨੂੰ ਤਖਤਾਂ ਉੱਤੇ ਬਿਠਾ ਦਿੱਤਾ। ਦਾਊਦ ਨੂੰ ਖੁਦਾ ਨੇ ਭੇਡਾਂ ਚਾਰ ਚੁੱਕ ਕੇ ਖੁਦਾ ਇਸਰਾਇਲ ਦੀ ਰਾਜਗੱਦੀ ਤੇ ਬਿਠਾ ਦਿੱਤਾ। Hallelujah, hallelujah. ਖੁਦਾ ਦੇ ਕਲਾਮ 'ਚ ਲਿਖਿਆ ਆ, ਕਹਿੰਦਾ, ਖੁਦਾ ਗਰੀਬ ਨੂੰ ਖਾਕ ਤੋਂ ਚੁੱਕਦਾ ਤੇ ਰੂੜੀ ਤੋਂ ਉਠਾਉਂਦਾ ਆ ਤੇ ਪਤਵੰਤ ਲੋਕਾਂ ਵਿੱਚ ਬਿਠਾਉਂਦਾ ਆ। ਜੇ ਹੁਕਮਾਂ 'ਚ ਉਹਦੇ ਹੁਕਮਾਂ 'ਤੇ ਚੱਲਾਂਗੇ, ਖੁਦਾ ਸਾਨੂੰ ਗਰੀਬੀ ਤੋਂ ਵੀ ਤਾਂਹ ਚੁੱਕੇਗਾ। ਜੇ ਹੁਕਮਾਂ ਦੀ ਪਾਲਣਾ ਕਰਾਂਗੇ, ਖੁਦਾ ਸਾਨੂੰ ਚੰਗਾ ਫਲ ਦੇਵੇਗਾ ਖੁਦਾ।
Hallelujah, hallelujah. ਇਸ ਲਈ ਅਸੀਂ ਕਿੰਨਾ ਚਿਰ ਕਿੰਨਾ ਚਿਰ ਚਰਚ ਜਾਂਦੇ ਰਹਿੰਦੇ ਹਾਂ, ਕਿੰਨੇ ਸਾਲ ਵੀ ਚਰਚ ਜਾਂਦੇ ਹਾਂ, ਲੜਾਈਆਂ ਝਗੜੇ ਉਹੀ, ਗੱਲਾਂ ਉਹੀ, ਸਾਰੇ ਕੰਮ ਉਹੀ ਰਹਿੰਦੇ ਆ। ਤੇ ਅਸੀਂ ਖੁਦਾ ਦੇ ਕਲਾਮ ਨੂੰ ਤੁੱਛ ਜਾਣਿਆ ਆ, ਖੁਦਾ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ। ਜੇ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਦੇ ਤੇ ਸਾਡੇ ਘਰਾਂ ਦੇ ਹਾਲਾਤ ਬਦਲ ਜਾਂਦੇ ਅੱਜ। ਜੇ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਦੇ, ਖੁਦਾ ਦੇ ਵਚਨ ਨੂੰ ਇੱਜ਼ਤ ਦਿੰਦੇ ਖੁਦਾ ਦੇ ਵਚਨ ਨੂੰ, ਤੇ ਸਾਡੇ ਘਰਾਂ ਦੇ ਹਾਲਾਤ ਅੱਜ ਤੱਕ ਬਦਲ ਜਾਂਦੇ, ਸਾਡੇ ਮਨਾਂ ਦੇ ਵਿਚਾਰ ਅੱਜ ਤੱਕ ਬਦਲ ਜਾਂਦੇ, ਸਾਡੇ ਦਿਮਾਗੀ ਸੋਚ ਅੱਜ ਤੱਕ ਬਦਲ ਜਾਂਦੀ। ਹਾਲੇਲੂਇਆ। ਜਿਹੜਾ ਖੁਦਾ ਦਾ ਹੁਕਮ, ਜਿਹੜਾ ਹੁਕਮਾਂ ਦਾ ਭੈ ਮੰਨਦਾ ਆ, ਖੁਦਾ ਉਹਨੂੰ ਫਲ ਦਿੰਦਾ ਆ, ਖੁਦਾ ਉਹਨੂੰ ਫਲਦਾਰ ਕਰਦਾ ਆ। ਹਾਲੇਲੂਇਆ, ਹਾਲੇਲੂਇਆ। ਜਿਹੜੇ ਖੁਦਾ ਦੇ ਹੁਕਮਾਂ ਤੇ ਚੱਲਦੇ ਨੇ, ਖੁਦਾ ਉਹਨਾਂ ਨੂੰ ਫਲ ਦਿੰਦਾ ਆ, ਉਹਨਾਂ ਨੂੰ ਫਲਦਾਰ ਰੱਖਦਾ ਆ। ਇਸ ਲਈ ਜੋ ਭਾਵੇਂ ਜਿਵੇਂ ਜਿੰਨਾ ਮਰਜ਼ੀ ਅਸੀਂ ਦੁਆਵਾਂ, ਬੜੀਆਂ ਦੁਆਵਾਂ ਕਰਦੇ, ਬੜੀਆਂ ਦੁਆਵਾਂ ਕਰਦੇ ਹਾਂ, ਜੇ ਹੁਕਮਾਂ ਨੂੰ ਨਹੀਂ ਮੰਨਦੇ ਪਏ ਤੇ ਫਿਰ ਦੁਆਵਾਂ ਵਿਅਰਥ ਨੇ। ਉਹ ਕਲਾਮ 'ਚ ਲਿਖਿਆ ਆ, ਕਹਿੰਦਾ ਜਿਹੜਾ ਕਲਾਮ ਨੂੰ ਤੁੱਛ ਜਾਣਦਾ, ਉਹਦੇ ਵਿਸਾਂ ਤੁੱਛ ਜਾਣਦਾ, ਉਹਦੇ ਪ੍ਰਾਰਥਨਾ ਵੀ ਘਿਨਾਉਣੀਆਂ ਨੇ ਉਹਦੀਆਂ, ਉਹਦੇ ਪ੍ਰਾਰਥਨਾ ਵੀ ਨਹੀਂ ਸੁਣ- ਸੁਣਨ ਵਾਲੀਆਂ ਫਿਰ। Hallelujah, hallelujah. ਇਸ ਲਈ ਜੋ ਖੁਦਾ ਦੇ ਹੁਕਮਾਂ ਨੂੰ ਮੰਨਣਾ ਜ਼ਰੂਰੀ ਆ, ਖੁਦਾ ਦੇ ਹੁਕਮਾਂ ਦੀ ਪਾਲਣਾ, ਦੇ ਵਚਨ ਨੂੰ ਮੰਨਣਾ ਜ਼ਰੂਰੀ ਹੈ। ਕਲਾਮ 'ਚ ਕੀ ਲਿਖਿਆ ਆ, ਉਹਨੂੰ ਪੜ੍ਹਨਾ ਜ਼ਰੂਰੀ ਆ, ਉਹਨੂੰ ਮੰਨਣਾ, ਉਹ 'ਤੇ ਚੱਲਣਾ ਜ਼ਰੂਰੀ ਆ। ਇਹ ਧੰਨ ਉਹ ਲੋਕ ਜਿਹੜੇ ਵਚਨ ਨੂੰ ਪੜ੍ਹਦੇ ਨੇ, ਧੰਨ ਲੋਕ ਜਿਹੜੇ ਵਚਨ ਨੂੰ ਸੁਣਦੇ ਨੇ, ਧੰਨ ਉਹ ਤੇ ਮੁਬਾਰਕ ਉਹ ਨੇ ਜਿਹੜੇ ਵਚਨ ਸੁਣਦੇ ਆ, ਪੜ੍ਹਦੇ ਤੇ ਉਹਦੇ ਉੱਤੇ ਚੱਲਦੇ ਵੀ ਆ, ਕਿ ਦਿਨ ਬੁਰੇ ਨੇ, ਦਿਨ ਬੁਰੇ ਨੇ। ਇਸ ਲਈ ਉਹਦੇ ਹੁਕਮਾਂ ਦੁਆਰਾ ਆਪਣੀ ਜ਼ਿੰਦਗੀ ਬਸਰ ਕਰਨੀ ਆ, ਉਹਦੇ ਹੁਕਮਾਂ ਦੁਆਰਾ ਚੱਲਣਾ ਆ, ਆਪਣੀ ਜ਼ਿੰਦਗੀ ਨੂੰ ਉਹਦੇ ਹੁਕਮਾਂ ਦੁਆਰਾ ਚਲਾਉਣਾ ਆ। ਕਲਾਮ ਲਿਖਿਆ, ਨਾ ਹੋ ਘੋੜਿਆਂ ਤੇ ਖੱਚਰਾਂ ਦੇ ਵਾਂਗਰ। ਕੁਝ ਵੀ ਸਮਝ ਨਹੀਂ ਆ ਉਹਨਾਂ ਨੂੰ, ਉਹਨਾਂ ਨੂੰ ਨਹੀਂ ਕੁਝ ਵੀ ਸਮਝ, ਕਿਉਂਕਿ ਉਹਨਾਂ ਉਹਨਾਂ ਨੂੰ ਕੁਝ ਸਮਝ ਨਹੀਂ ਆ। ਕਹਿੰਦਾ ਉਹ ਉਹਨਾਂ ਵਰਗਾ ਨਾ ਬਣ ਤੂੰ, ਤੂੰ ਖੁਦਾ ਦੇ ਹੁਕਮਾਂ ਦੀ ਪਾਲਣਾ ਕਰ, ਖੁਦਾ ਦੇ ਹੁਕਮਾਂ 'ਚ ਬਣਿਆ ਰਹਿ, ਖੁਦਾ ਦੇ ਹੁਕਮਾਂ ਨਾਲ ਆਪਣੀ ਜ਼ਿੰਦਗੀ ਨੂੰ ਬਸਰ ਕਰ, ਨਾ ਸੱਜੇ ਮੁੜ ਤੇ ਨਾ ਖੱਬੇ ਮੁੜ, ਸਿੱਧਾ ਖੁਦਾ ਦੇ ਹੁਕਮਾਂ ਦੇ ਉੱਤੇ ਨਿਗਾਹ ਰੱਖ, ਉਹਦੇ ਕਲਾਮ ਤੇ ਨਿਗਾਹ ਰੱਖ। ਕਲਾਮ 'ਚ ਲਿਖਿਆ ਆ, ਯੋਸ਼ੂਆ 'ਚ ਲਿਖਿਆ ਆ ਪਹਿਲੇ ਬਾਬ 'ਚ, ਕਹਿੰਦਾ ਜਿੱਥੇ, ਕਹਿੰਦਾ ਵੇਖ ਨਾ ਸੱਜੇ ਮੁੜ ਤੇ ਨਾ ਖੱਬੇ ਮੁੜ, ਨਾ ਸੱਜੇ ਮੁੜ ਤੇ ਨਾ ਖੱਬੇ ਮੁੜ, ਸਿੱਧਾ ਨੱਕ ਦੀ ਸੀਧ ਤੇ ਖੁਦਾ ਦੇ ਕਲਾਮ ਵੱਲ ਤੱਕਦਾ ਰਹਿ, ਉਹਦੇ ਕਲਾਮ ਨੂੰ ਵੱਲ ਵੇਖਦਾ ਰਹਿ। ਕਹਿੰਦਾ ਫਿਰ ਤੈਨੂੰ ਨਹੀਂ ਆਖਿਆ ਗਿਆ ਕਿ ਤੇਰਾ ਯਹੋਵਾ ਪਰਮੇਸ਼ਰ ਤੈਨੂੰ ਆਖਦਾ ਆ, ਜਿੱਥੇ ਤੂੰ ਜਾਵੇਂਗਾ ਤੇਰਾ ਯਹੋਵਾ ਪਰਮੇਸ਼ਰ ਉੱਥੇ ਤੇਰੇ ਅੰਗ ਤੇ ਸੰਗ ਹੋਵੇਗਾ। ਹਾਲੇਲੂਇਆ। ਖੁਦਾ ਸਾਡੇ ਅੰਗ ਤੇ ਸੰਗ ਉਦੋਂ ਹੋਵੇਗਾ ਜਦੋਂ ਹੁਕਮਾਂ ਦੀ ਪਾਲਣਾ ਕਰੋ, ਹੁਕਮਾਂ ਦੇ ਵਿੱਚ ਚੱਲਾਂਗੇ।
ਇਸ ਲਈ ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਕਲੀਸਿਆ ਨੂੰ ਬਰਕਤ ਦੇਵੇ, ਖੁਦਾ ਕੇ ਇੱਕ ਜਨ ਨੂੰ ਖੁਦਾ ਬਰਕਤ ਦੇਵੇ। ਜਿਹੜੇ ਖੁਦਾ ਦੇ ਵਚਨ ਚੱਲਦੇ ਨੇ, ਖੁਦਾ ਨੂੰ ਬਰਕਤ ਦੇਵੇ। ਹੁਕਮਾਂ ਨੂੰ ਮੰਨਦੇ ਨੇ, ਖੁਦਾ ਨੂੰ ਬਰਕਤ। ਜਿਹੜੇ ਇਬਾਦਤ ਕਰਦੇ ਨੇ, ਖੁਦਾ ਨੂੰ ਬਰਕਤ ਦੇਵੇ। ਖੁਦਾ ਸਭ ਦੀਆਂ ਆਸਾਂ ਉਮੀਦਾਂ ਨੂੰ ਪੂਰੀਆਂ ਕਰੇ। ਘਰਾਂ ਦੀਆਂ ਲੜਾਈਆਂ, ਝਗੜੇ, ਆਰਥਿਕ ਤੰਗੀਆਂ ਯਿਸੂ ਨਾਮ ਦੇ ਵਿੱਚ ਦੂਰ ਹੋ ਜਾਣ। ਇਸ ਲਈ ਜੋ ਖੁਦਾ ਦੇ ਹੁਕਮਾਂ ਤੇ ਚੱਲਣਾ ਜ਼ਰੂਰੀ ਆ, ਖੁਦਾ ਦੇ ਵਚਨ ਨੂੰ ਮੰਨਣਾ ਜ਼ਰੂਰੀ ਆ। ਦੁਆਵਾਂ, ਗੀਤ, ਭਜਨ ਇੱਕ ਸਾਈਡ ਤੇ ਆ, ਲੇਕਿਨ ਸਭ ਤੋਂ ਉੱਤੇ ਕਲਾਮ ਆ। ਜਿਹੜਾ ਕਲਾਮ ਨੂੰ ਪਹਿਲ ਦਿੰਦਾ ਆ, ਜਿਹੜਾ ਕਲਾਮ ਨੂੰ ਇੱਜ਼ਤ ਦਿੰਦਾ ਆ, ਖੁਦਾ ਉਹਨੂੰ ਇੱਜ਼ਤ ਦਿੰਦਾ ਆ। ਜਿਹੜਾ ਕਲਾਮ ਨੂੰ ਇੱਜ਼ਤ ਨਹੀਂ ਦੇ ਰਿਹਾ, ਖੁਦਾ ਉਹਨੂੰ ਵੀ ਕਦੀ ਇੱਜ਼ਤ ਨਹੀਂ ਦੇਵੇਗਾ। ਇਸ ਲਈ ਜੋ ਜਿਹੜੇ ਸੁਣ ਰਹੇ ਨੇ, ਖੁਦਾ ਦੇ ਕਲਾਮ ਨੂੰ ਇੱਜ਼ਤ ਦਿਓ, ਖੁਦਾ ਤੁਹਾਨੂੰ ਇੱਜ਼ਤ ਦੇਵੇਗਾ। ਖੁਦਾ ਦੇ ਹੁਕਮਾਂ ਤੇ ਚੱਲੋ, ਖੁਦਾ ਤੁਹਾਨੂੰ ਵਧਾਵੇਗਾ। ਖੁਦਾ ਦੇ ਵਚਨ ਦੀ ਪਾਲਣਾ ਕਰੋ, ਖੁਦਾ ਤੁਹਾਡੀ ਇੱਜ਼ਤ ਨੂੰ ਵਧਾਵੇਗਾ, ਤੁਹਾਡੇ ਘਰਾਂ ਨੂੰ ਖੁਦਾ ਵਧਾਵੇਗਾ, ਤੁਹਾਡੇ ਬੱਚਿਆਂ ਨੂੰ ਖੁਦਾ ਬਲੈਸ ਕਰੇਗਾ ਖੁਦਾ ਪਰਮੇਸ਼ਵਰ। ਇਸ ਲਈ ਹੁਕਮਾਂ ਤੇ ਚੱਲੋ ਖੁਦਾ ਦੇ। ਯੀਸ਼ੂ ਦੇ ਕਈ ਵਾਰ ਇਸ ਵਚਨ ਨੂੰ ਪੜ੍ਹਿਆ, ਸੁਣਿਆ ਵੀ ਆ, ਯੀਸ਼ੂ ਨੇ ਕਲਾਮ ਦੇ ਨਾਲ ਸ਼ੈਤਾਨ ਨੂੰ ਹਰਾਇਆ ਆ। ਅਸੀਂ ਆਪਣੀਆਂ ਗੱਲਾਂ ਨਾਲ ਸ਼ੈਤਾਨ ਨੂੰ ਹਰਾਉਣਾ ਚਾਹੁੰਦੇ ਹਾਂ, ਪਰ ਸਾਡੀਆਂ ਗੱਲਾਂ ਨਾਲ ਖੁਦਾ ਨੇ ਨਹੀਂ ਹਰਨਾ। ਸਾਡੀਆਂ ਲੰਮੀਆਂ ਲੰਮੀਆਂ ਦੁਆਵਾਂ ਨਾਲ ਖੁਦਾ ਸ਼ੈਤਾਨ ਨੇ ਨਹੀਂ ਹਰਨਾ, ਖੁਦਾ ਨੇ ਵਚਨ ਨਾਲ ਹਰਨਾ ਆ। ਹਾਲੇਲੂਇਆ। ਸਾਡੇ ਬੰਧਨ, ਸਾਡੇ ਸ਼ਰਾਪ, ਸਾਡੀਆਂ ਗੱਲਾਂ, ਸਾਡੇ ਝਗੜੇ, ਲੜਾਈਆਂ, ਝਗੜੇ ਸਭ ਯਿਸੂ ਨਾਮ ਦੇ ਵਿੱਚ ਕਲਾਮ ਦੁਆਰਾ ਖਤਮ ਹੋਣੇ, ਯਿਸੂ ਨਾਮ 'ਚ ਖਤਮ ਹੋਣੇ ਆ। ਹੁਕਮਾਂ ਤੇ ਚੱਲਾਂਗੇ ਤੇ ਸ਼ੈਤਾਨ ਕੋਹਾਂ ਕੋਹਾਂ ਦੂਰ ਤੱਕ ਜਾਏਗਾ। ਬੰਧਨ ਟੁੱਟਣਗੇ, ਸ਼ਰਾਪ ਟੁੱਟਣਗੇ ਜਦੋਂ ਹੁਕਮਾਂ ਤੇ ਚੱਲਾਂਗੇ, ਜਿਹਦੇ ਵਚਨ ਦੀ ਪਾਲਣਾ ਕਰਾਂਗੇ, ਜਿਹਦੇ ਵਚਨ 'ਚ ਰਵਾਂਗੇ, ਖੁਦਾ ਦੀ ਗੱਲ ਸੁਣਾਂਗੇ, ਕੰਨ ਲਾ ਕੇ ਗੱਲ ਦੀ, ਖੁਦਾ ਦੀ ਗੱਲ ਸੁਣਾਂਗੇ। ਹਾਲੇਲੂਇਆ। ਖੁਦਾ ਸਾਨੂੰ ਸਾਰਿਆਂ ਨੂੰ ਖੁਦਾ ਬਰਕਤ ਦੇਵੇ। ਜਿੰਨਾ ਜਿਹੜੇ ਕਲਾਮ ਸੁਣ ਰਹੇ, ਖੁਦਾ ਉਹਨਾਂ ਦੇ ਘਰਾਂ ਨੂੰ ਖੁਦਾ ਬਰਕਤ ਦੇਵੇ, ਉਹਨਾਂ ਪਰਿਵਾਰਾਂ ਨੂੰ ਖੁਦਾ ਬਰਕਤ ਦੇਵੇ, ਉਹਨਾਂ ਬੱਚਿਆਂ ਨੂੰ ਖੁਦਾ ਬਰਕਤ ਦੇਵੇ। ਜਿਹੜੀਆਂ ਭੇਟਾਂ ਖੁਦਾ ਦੇ ਭਵਨ ਚ ਆ ਰਹੀਆਂ ਨੇ, ਖੁਦਾ ਉਹਨਾਂ ਨੂੰ ਬਰਕਤ ਦੇਵੇ ਪਰਮੇਸ਼ਰ। ਉਹਨਾਂ ਕਮਾਈਆਂ ਨੂੰ ਖੁਦਾ ਬਲੈਸ ਕਰੇ, ਕਮਾਈਆਂ ਨੂੰ ਖੁਦਾ ਵਾਧੇ ਦੇਵੇ ਮੇਰੇ ਪਰਮੇਸ਼ਰ, ਆਮੀਨ। ਖੁਦਾ ਯਹੋਵਾ ਯਰੀ ਖੁਦਾ ਪਿਤਾ ਪਰਮੇਸ਼ਰ, ਆਮੀਨ। ਮੇਰੇ ਪ੍ਰਭੂ ਦਇਆ ਕਰੋ, ਜਿਨ੍ਹਾਂ ਦੇ ਕਲਾਮ ਪਹੁੰਚੇ, ਖੁਦਾ ਉਹਨਾਂ ਦੇ ਬੰਧਨ ਸ਼ਰਾਪ ਸਾਰੇ ਟੁੱਟ ਜਾਣ ਯਿਸੂ ਨਾਮ ਚ ਮੇਰੇ ਖੁਦਾ ਪਿਤਾ। ਸਾਡੇ ਲੜਾਈਆਂ ਝਗੜੇ ਯਿਸੂ ਨਾਮ ਚ ਖਤਮ ਹੋ ਜਾਣ ਮੇਰੇ ਪਰਮੇਸ਼ਰ, ਆਮੀਨ। ਖੁਦਾ ਯਹੋਵਾ ਜੀ ਹੁਕਮ ਕਰਦਾ ਮੇਰੇ ਖੁਦਾ, ਹੁਕਮ ਕਰਦਾ ਖੁਦਾ, ਸਾਰੀਆਂ ਗੰਦੀਆਂ ਆਪਰੇਟਾਂ ਯਿਸੂ ਨਾਮ ਚ ਮੇਰੇ ਖੁਦਾ ਕਲੀਸਿਆ ਤੋਂ ਦੂਰ ਹੋ ਜਾਓ ਮੇਰੇ ਖੁਦਾ। ਜਿਹੜਾ ਸੁਣ ਰਹੇ ਨੇ, ਘਰਾਂ ਪਰਿਵਾਰਾਂ ਨੂੰ ਖੁਦਾ ਸ਼ਾਂਤੀ ਦੇ ਦਿਓ ਮੇਰੇ ਪਰਮੇਸ਼ਰ, ਆਮੀਨ। ਤੁਸੀਂ ਸ਼ਾਂਤੀ ਰਾਜਕੁਮਾਰ ਜੋ ਪਿਤਾ ਮੇਰੇ ਖੁਦਾ ਮੇਰੇ ਪਰਮੇਸ਼ਰ ਪ੍ਰਭੂ, ਜਿਨ੍ਹਾਂ ਜਿਨ੍ਹਾਂ ਕਲਾਮ ਜਾਵੇ ਖੁਦਾ, ਉਹ ਸੁਣ ਕੇ ਆਜ਼ਾਦ ਹੋ ਜਾਣ ਮੇਰੇ ਪਰਮੇਸ਼ਰ, ਆਮੀਨ। ਖੁਦਾ ਵਚਨ ਨੂੰ ਮੰਨਣ ਵਾਲੇ ਹੋ ਜਾਣ ਪਰਮੇਸ਼ਰ, ਵਚਨ ਚੱਲਣ ਵਾਲੇ ਹੋ ਜਾਣ, ਵਚਨ ਸੁਣਨ ਵਾਲੇ ਹੋ ਜਾਣ ਮੇਰੇ ਪਰਮੇਸ਼ਰ, ਆਮੀਨ। ਖੁਦਾ ਯਹੋਵਾ ਯਰੀ ਖੁਦਾ ਸਭ ਨੂੰ ਬਰਕਤ ਦਿਓ ਪਰਮੇਸ਼ਰ, ਆਮੀਨ। ਖੁਦਾ ਸਭ ਦੀਆਂ ਆਸਾਂ ਉਮੀਦਾਂ ਤੁਹਾਡੇ ਨਾਮ ਚ ਪੂਰੀਆਂ ਹੋ ਜਾਣ ਮੇਰੇ ਪਰਮੇਸ਼ਰ। ਇਹ ਵੀ ਤੁਹਾਡੇ ਲੋਕ ਨੇ ਖੁਦਾ, ਇਹ ਵੀ ਲੋਕ ਤੁਹਾਡੇ ਲਹੂ ਦੇ ਖਰੀਦੇ ਹੋਏ ਲੋਕ ਨੇ ਮੇਰੇ ਪਰਮੇਸ਼ਵਰ। ਸਭ ਨੂੰ ਬਰਕਤ ਦਿਓ ਪਰਮੇਸ਼ਵਰ। ਇਹ ਤੁਹਾਡੀ ਪ੍ਰਜਾ ਹੈ ਮੇਰੇ ਖੁਦਾ, ਇਹ ਤੁਹਾਡੇ ਲਹੂ ਦੇ ਖਰੀਦੇ ਲੋਕ ਨੇ ਪਰਮੇਸ਼ਰ, ਆਮੀਨ। ਖੁਦਾ ਸਭ ਨੂੰ ਬਰਕਤ ਦਿਆ, ਕਿਰਪਾ ਕਰੋ। ਯਿਸੂ ਨਾਮ ਚ ਮੰਗਦਾ, ਆਮੀਨ, ਆਮੀਨ। ਪ੍ਰਭੂ ਜੋ ਮੰਗਿਆ ਸੋ ਦਿੱਤਾ ਪ੍ਰਭੂ।